ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਸ਼ਹੂਰ ਰੋਜ਼ ਗਾਰਡਨ ਦੇ ਅੰਦਰ ਇੱਕ ਔਰਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਸ ਦੀ ਮ੍ਰਿਤਕ ਦੇਹ ਔਰਤਾਂ ਵਾਲੇ ਬਾਥਰੂਮ ਚੋਂ ਮਿਲੀ ਹੈ, ਜਿਸ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਗਈਆਂ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦੇ ਸੈਕਟਰ ਸੋਲਾਂ ਦੇ ਰੋਜ਼ ਗਾਰਡਨ ਵਿੱਚ ਉਸ ਵੇਲੇ ਪੂਰਾ ਮਾਹੌਲ ਤਣਾਅਪੂਰਨ ਹੋ ਗਿਆ ਤੇ ਸਹਿਮ ਉੱਠਿਆ, ਜਦੋਂ ਇੱਕ ਔਰਤ ਦੀ ਮ੍ਰਿਤਕ ਦੇਹ ਬਾਥਰੂਮ ਦੇ ਵਿੱਚ ਮਿਲੀ। ਦੱਸਿਆ ਜਾ ਰਿਹਾ ਕਿ ਬੇਰਹਿਮੀ ਦੇ ਨਾਲ ਔਰਤ ਨੂੰ ਮਾਰਿਆ ਗਿਆ, ਉਸ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਨੂੰ ਪੁਲਿਸ ਇਸ ਮਾਮਲੇ ਨੂੰ ਇੱਕ ਮਰਡਰ ਕੇਸ ਵਜੋਂ ਦੇਖ ਰਹੀ ਹੈ। ਇਹ ਵੀ ਗੌਰ ਕਰਨ ਵਾਲੀ ਗੱਲ ਹੈ ਕਿ ਰੋਜ਼ ਗਾਰਡਨ ਤੋਂ ਸਿਰਫ ਪੰਜ ਸੌ ਮੀਟਰ ਦੀ ਦੂਰੀ ਤੇ ਚੰਡੀਗੜ੍ਹ ਪੁਲਿਸ ਦਾ ਹੈੱਡਕੁਆਰਟਰ ਅਤੇ ਡੀਜੀਪੀ ਦਾ ਮੁੱਖ ਦਫ਼ਤਰ ਸਥਿਤ ਹੈ। ਇਸ ਦੇ ਬਾਵਜੂਦ ਇੰਨੀ ਨੇੜੇ ਹੋਏ ਇਸ ਕਤਲ ਨੇ ਸੁਰੱਖਿਆ ਤੇ ਵੀ ਸਵਾਲ ਖੜੇ ਕਰ ਦਿੱਤੇ ਨੇ। ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਵੱਖ-ਵੱਖ ਐਂਗਲਾਂ ਤੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫੋਰੈਂਸਿਕ ਜਾਂਚ ਟੀਮਾਂ ਵੀ ਮੌਕੇ ਤੇ ਪਹੁੰਚ ਚੁੱਕੀਆਂ ਨੇ। ਸਾਰੇ ਸਬੂਤ ਨੇ ਜਿਹੜੇ ਉਹ ਇਕੱਠੇ ਕੀਤੇ ਜਾ ਰਹੇ ਨੇ। ਜਾਂਚ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ, ਪਰ ਹਾਲੇ ਤੱਕ ਮ੍ਰਿਤਕ ਦੀ ਪਛਾਣ ਆ ਜਿਹੜੀ ਉਹ ਨਹੀਂ ਹੋ ਸਕੀ। ਸੋ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਪੁਲਿਸ ਜਾਂਚ ਤੋਂ ਬਾਅਦ ਕਾਤਲ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ ਤੇ ਇਸ ਦਾ ਕਤਲ ਕਰਨ ਪਿੱਛੇ ਕਿਸ ਦਾ ਹੱਥ ਹੋ ਸਕਦਾ ਹੈ, ਕੌਣ ਪਿੱਛੇ ਹੈ ਇਸ ਦੇ, ਕੀ ਸਾਜ਼ਿਸ਼ ਹੈ ਜਾਂ ਫਿਰ ਕੋਈ ਰੰਜਿਸ਼ ਦਾ ਮਾਮਲਾ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਜਾਂਚ ਤੋਂ ਬਾਅਦ ਹੀ ਸਾਰੀ ਗੱਲ ਸਾਫ਼ ਹੋ ਪਾਵੇਗੀ।
ਸਰ, ਸਾਹਮਣੇ ਦੇਖੇ।
ਦਿਲਬਾਗ ਜੀ, ਅੱਜ ਜਿਹੜਾ ਇਨਸੀਡੈਂਟ ਹੋਇਆ ਥੋੜਾ
ਠੀਕ ਹੈ।
ਦੇਖੋ, ਹਾਲੇ ਸਾਨੂੰ ਤਿੰਨ ਕੁ ਵਜੇ ਇਨਫੋਰਮੇਸ਼ਨ ਆਈ ਸੀ, ਇਹਦੇ ਬਾਰੇ ਇਸ ਤੋਂ ਜ਼ਿਆਦਾ ਨਹੀਂ ਦੱਸ ਸਕਦੇ ਸੀ ਹਾਲੇ ਫਿਲਹਾਲ।
ਸਰ, ਕੋਈ
ਸਰ, ਕੋਈ
ਇਨਵੈਸਟੀਗੇਸ਼ਨ ਤੋਂ ਬਾਅਦ।
ਸਰ, ਸਾਹਮਣੇ ਦੇਖੀ।
ਆਇਡੈਂਟੀਫਾਈ ਹੋਈ ਹੈ ਕਿ ਔਰਤ ਕੌਣ ਹੈ?
ਹਾਂਜੀ, ਲੜਕੀ ਆਇਡੈਂਟੀਫਾਈ ਹੋ ਗਈ ਹੈ।
क्या नाम है सर?
ਬਾਅਦ 'ਚ ਦੱਸ ਦਿੰਦਾ ਤੁਹਾਨੂੰ, ਥੋੜੀ ਦੇਰ ਠਹਿਰ ਕੇ।
ये सहारनपुर की रहने वाली है सर?
सहारनपुर की है क्या?
ਇਹਦੇ ਬਾਰੇ ਹਾਲੇ ਨਹੀਂ ਕਹਿ ਸਕਦੇ ਕੁਝ।
Sir, scene of scene of crime से कोई वेपन मिला है कुछ?
ਹਾਂ, ਮਿਲਿਆ, ਚਾਕੂ ਮਿਲਿਆ।
वेपन मिला है।
ਕੁੜੀ ਬਾਹਰਲੀ ਕੋਈ ਉੱਤਰ
और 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 उसकी
और ਸਾਹਮਣੇ ਦੇਖ ਕੇ ਜੀ, ਕੈਮਰੇ ਤੋਂ ਦੇਖੀਏ।
ਨਹੀਂ, ਹਾਲੇ ਨਹੀਂ ਦੱਸਣਾ।
और उसकी कोई और बिलोंगिंग्स मिली है जी?
ਨਹੀਂ, ਹਾਲੇ ਨਹੀਂ, ਇਹਦੇ ਬਾਰੇ ਹਾਲੇ ਅਸੀਂ ਕੁਝ
ਕਿੰਨੀ ਕੁ आरोपी लड़की की पहचान हो गई है?
ਯਾਰ, ਦਸ ਸਵਾਲ
ਹਾਲੇ ਅਸੀਂ ਨਹੀਂ ਦੱਸ ਸਕਦੇ ਕੁਝ ਵੀ। ਦੱਸ ਦੱਸਦੇ ਹਾਂ ਤੁਹਾਨੂੰ, ਸੀਨੀਅਰ ਅਫਸਰ ਨੂੰ ਦੱਸਣਗੇ ਥੋੜੀ ਦੇਰ ਬਾਅਦ।
ले, लेकिन चंडीगढ़ से बाहर की है सर लड़की ये तो?
ਹਾਂਜੀ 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 ਯੂਪੀ ਦੀ ਰਹਿਣ ਵਾਲੀ ਹੈ, ਤੀਹ ਸਾਲ ਦੀ ਏਜ ਹੈ।
और किसने देखा था सर और सूचना कितने बजे मिली सर आप लोगों को?
ਇੱਥੇ ਕਿਸੇ ਨੇ ਸਾਡੇ ਟ੍ਰੈਫਿਕ ਵਾਲਿਆਂ ਨੂੰ ਦੱਸਿਆ ਸੀ, ਟ੍ਰੈਫਿਕ ਚੌਂਕ ਤੇ ਟ੍ਰੈਫਿਕ ਵਾਲੇ ਖੜੇ, ਉਹਨਾਂ ਨੂੰ ਦੱਸਿਆ।
सर, डेड बॉडी कहाँ है अभी सर?
ਹਸਪੀਟਲ ਚ।
ठीक।
सर, क्या मिला है सर जिससे?
ਨਹੀਂ, ਹਾਲੇ ਹਾਲੇ ਨਹੀਂ ਦੱਸ ਸਕਦੇ।
ठीक है।
ਠਹਿਰ ਕੇ ਦੱਸਦੇ ਹਾਂ, ਸਾਰਾ ਕੁਝ ਦੱਸਾਂਗੇ ਤੁਹਾਨੂੰ, ਸੀਨੀਅਰ ਅਫਸਰ ਦੱਸਣਗੇ ਇਹਦੇ ਬਾਰੇ।
आज तक।
ਸੀਨੀਅਰ।